ਇਹ ਖੇਡ ਗਰਾਊਂਡ 2022-23 ਦੇ ਵਿੱਚ ਤਿਆਰ ਹੋਇਆ ਸੀਗਾ, ਸਰਦਾਰ ਜਗਤਾਰ ਸਿੰਘ MLA ਦੀ ਮਿਹਨਤ ਸਦਕਾ। ਉਹ ਆਪ ਵੀ ਇੱਥੇ ਆਉਂਦੇ ਰਹੇ ਨੇ। ਉਸ ਦਿਨ ਤੋਂ ਹੀ ਮੈਂ ਇਸ ਖੇਡ ਗਰਾਊਂਡ ਨਾਲ ਜੁੜਿਆ ਹੋਇਆ ਹਾਂ। ਜਿਵੇਂ ਦਰਖਤਾਂ ਦੀ ਸਾਂਭ ਸੰਭਾਲ ਕਰਨੀ, ਜੋ ਹੋਰ ਇੱਥੇ ਘਾਹ ਫੂਸ ਹੈ, ਇਹਦੇ ਵੱਢ ਵਢਈਆ ਕਰਨਾ ਜਾਂ ਬਾਹਰ ਰੱਖਣਾ, ਕੋਈ ਵੀ ਦਰਖਤ ਨੂੰ ਪਾਣੀ ਪਾਉਣਾ ਜਾਂ ਕੁਛ ਵੀ ਕਰਨਾ, ਇਹਦੀ ਸਾਂਭ ਸੰਭਾਲ ਹੁਣ ਤੱਕ ਮੈਂ ਹੀ ਕਰਦਾ ਆ ਰਿਹਾ। ਪਿਛਲੇ 6 ਮਹੀਨੇ ਤੋਂ ਮੈਂ ਜਿਹੜੇ NRI ਬੰਦੇ ਦੀ, ਇੱਕ ਸਾਡੇ ਪਿੰਡ ਦਾ ਰਾਜਾ ਸਿੰਘ ਪੁੱਤਰ ਭਾਣਜਾ ਮੇਜਰ ਸਿੰਘ ਟੇਲਰ, ਉਹਨੂੰ ਮੈਂ ਕਿਹਾ ਸੀ ਵੀ ਸਾਡੀ ਮਦਦ ਕਰੋ। ਉਹਨਾਂ ਨੇ ਫਿਰ ਮੈਨੂੰ ਮਦਦ ਕੀਤੀ। ਪਹਿਲੀ ਵਾਰੀ ਬਦਾਮਗਿਰੀ ਲਈ 2 ਹਫ਼ਤੇ 5-5, 25-2500 ਰੁਪਏ ਬਦਾਮਗਿਰੀ ਦੇ ਲੈ ਕੇ ਦਿੱਤੀ। ਉਹ ਤੋਂ ਬਾਅਦ ਫਿਰ ਮੈਂ ਅਵਤਾਰ ਸਿੰਘ ਟਿਵਾਣਾ ਕੈਨੇਡਾ ਪਰਿਵਾਰ, ਉਹਨੂੰ ਕਿਹਾ, ਉਹਨਾਂ ਨੇ ਫਿਰ ਬਦਾਮਗਿਰੀ ਲੈ ਕੇ ਦਿੱਤੀ 2 ਹਫ਼ਤੇ। ਉਸ ਤੋਂ ਬਾਅਦ ਮਨੀ ਕੈਨੇਡਾ, ਉਹਨੇ 2 ਹਫ਼ਤੇ ਸੇਵਾ ਕੀਤੀ। ਫਿਰ ਸੰਤ ਸਿਪਾਹੀ ਸਕੂਲ ਵਾਲੇ ਸੁਖਜੀਵਨ ਸਿੰਘ, ਉਹਨਾਂ ਨੇ ਸੇਵਾ ਕੀਤੀ 1 ਹਫ਼ਤੇ। ਫਿਰ ਸਤਿੰਦਰਪਾਲ ਡੈਰੀ ਵਾਲੇ, ਉਹਨਾਂ ਨੇ ਸੇਵਾ ਕੀਤੀ। ਜਸਪ੍ਰੀਤ ਸਨ ਆਫ ਜਸਵੀਰ ਸਿੰਘ, ਉਹਨਾਂ ਨੇ 1 ਹਫ਼ਤੇ ਸੇਵਾ ਕੀਤੀ। ਜਾਣੀ ਕਹਿਣ ਦਾ ਭਾਵ 6 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈ। ਜਿਹੜੀ ਆਹ ਜਰਸੀਆਂ ਦੀ ਸੇਵਾ ਕੀਤੀ ਹੈ, ਮੈਨੂੰ ਰਾਜਾ ਭਾਣਜਾ ਮੇਜਰ ਸਿੰਘ ਤੇ ਜੁਗਨਾ ਕੈਨੇਡਾ, ਉਹਨਾਂ ਦੋਹਾਂ ਵੱਲੋਂ ਇਹ ਪੈਸੇ ਭੇਜੇ ਗਏ ਸੀ। ਮੈਂ ਇਹਨਾਂ ਦੀਆਂ ਅੱਜ 41 ਬੱਚਿਆਂ ਨੂੰ ਵੰਡ ਦਿੱਤੀਆਂ ਨੇ। ਕੁਝ ਬੱਚੇ ਰਹਿ ਗਏ ਨੇ, ਉਹਨਾਂ ਨੂੰ 8-10 ਬੱਚੇ ਰਹਿ ਗਏ ਨੇ, ਉਹਨਾਂ ਨੂੰ ਫੇਰ ਅਗਲੇ ਹਫ਼ਤੇ ਦੇ ਦਾਂਗੇ ਲਿਆ ਕੇ। ਸੋ ਬਹੁਤ ਬਹੁਤ ਧੰਨਵਾਦ NRI ਭਰਾਵਾਂ ਦਾ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਹੋਰ ਵੀ ਮਦਦ ਕਰੋ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਵਿਦੇਸ਼ ਨੂੰ ਚਲੇ ਜਾਂਦੀ ਹੈ, ਚਲੇ ਜਾ ਰਹੀ ਹੈ। ਸਾਡਾ ਉਪਰਾਲਾ ਇਹੀ ਹੈ ਵੀ ਜਵਾਕ ਇੱਥੇ ਗਰਾਊਂਡ ਦੇ ਨਾਲ ਜੁੜੇ ਰਹਿਣਗੇ। ਮੈਨੂੰ ਇਹ ਵੀ ਡਰ ਰਹਿੰਦਾ ਵੀ ਕਿਤੇ ਨਿਆਣੇ ਦੇ ਸੱਟ ਨਾ ਲੱਗੇ। ਅਸੀਂ ਤਾਂ ਇਹਨੂੰ ਮਾੜਾ ਮੋਟਾ ਖਿਲਾ ਕੇ ਇੱਥੋਂ ਲੈ ਜਾਂਦੇ ਹਾਂ, ਪਰ ਫੇਰ ਵੀ ਡਰ ਰਹਿੰਦਾ ਕਿਉਂਕਿ ਇਕੱਲਾ ਇਕੱਲਾ ਬੱਚਾ ਹੈ। ਅੱਜ ਕੱਲ੍ਹ ਦਾ ਜ਼ਮਾਨਾ, ਜਿਹੜਾ ਸਾਡਾ ਸਮਾਂ ਸੀਗਾ, ਜਦੋਂ ਅਸੀਂ ਜਨਮ ਲਿਆ 1960-70 ਦੇ ਵਿੱਚ, ਉਦੋਂ ਪਰਿਵਾਰ ਦੇ ਵਿੱਚ ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀਗੇ। ਕੋਈ ਗਰਾਊਂਡ ਜਾਂਦਾ ਸੀ, ਕੋਈ ਆਪਣਾ ਨੌਕਰੀ ਕਰਦਾ ਸੀਗਾ, ਕੋਈ ਫੌਜ 'ਚ ਸੀ। ਹੁਣ ਤਾਂ ਇਕੱਲਾ ਇਕੱਲਾ ਇਹ ਬੱਚਿਆਂ ਨੂੰ ਨਹੀਂ ਭੇਜ ਸਕਦੇ, ਪਰ ਫੇਰ ਵੀ ਮੇਰੀ ਮਾਂ ਬਾਪ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੋੜੋ ਇਹਨਾਂ ਨੂੰ। ਸਾਡੇ ਪਿੰਡ ਦੀ ਜੇ ਝਾਤ ਮਾਰੀਏ ਤਾਂ ਪਿਤਾਮਾ ਭੀਸ਼ਮ ਸ੍ਰੀ ਦੇਵੀ ਦਿਆਲ ਸ਼ਰਮਾ ਕੁੱਬਿਆਂ ਵਾਲੇ, ਜੋ ਸਵਰਗਵਾਸ ਹੋ ਗਏ ਨੇ, ਉਹਨਾਂ ਦੀ ਟੀਮ ਨੂੰ ਹਰਾਉਣ ਵਾਲੀ ਟੀਮ ਭਗੌਰ ਦੀ ਸੀਗੀ, ਜਿਨ੍ਹਾਂ ਵਿੱਚ ਸੂਬੇਦਾਰ ਜੋਧ ਸਿੰਘ, ਸਵਰਗਵਾਸੀ ਸਾਧੂ ਸਿੰਘ, ਸਵਰਗਵਾਸੀ ਸਰਜੀਤ ਸਿੰਘ ਸਰਪੰਚ ਲਾਣਾ ਤੇ ਹੋਰ ਰਣਜੀਤ ਸਿੰਘ, ਉਹਨਾਂ ਨੇ ਦੇਵੀ ਦਿਆਲ ਦੀ ਟੀਮ ਨੂੰ ਹਰਾਇਆ। ਕਦੇ ਦੇਵੀ ਦਿਆਲ ਦੀ ਟੀਮ ਜਿੱਤ ਜਾਂਦੀ, ਕਦੇ ਹਾਰ ਜਾਂਦੀ ਸੀ। ਉਸ ਤੋਂ ਬਾਅਦ ਫੇਰ ਆ ਗਏ ਜਗਦੀਸ਼, ਸਵਰਗਵਾਸੀ ਜਗਦੀਸ਼ ਤੇ ਮਨਜੀਤ ਸਿੰਘ, ਪੂਰਨ ਟੇਲਰ ਗੁਰਖੀ, ਉਹਨਾਂ ਦੀ ਟੀਮ ਆਈ। ਉਹਨਾਂ ਨੇ ਉਹ ਅੰਗਰੇਜ਼ ਜਿਹੜਾ ਚਾ ਧੀਮ ਸਹੇੜੀ, ਉਹਨਾਂ ਦੇ ਟਾਈਮ ਕਬੱਡੀ ਖੇਡੀ ਉਹਨਾਂ ਨੇ। ਉਸ ਤੋਂ ਬਾਅਦ ਆ ਗਏ ਜਿਹਦੀ ਮੈਂ ਗੱਲ ਕਰਦਾ, ਜਿਹੜਾ ਸੇਵਾ ਕਰ ਰਿਹਾ ਰਾਜਾ, ਇਹ ਰਾਜੇ ਹੋਣੀ ਆ ਗਏ, ਰਾਜਾ ਰਣਧੀਰ ਸਵਰਗਵਾਸੀ, ਹੋਰ ਕਈ ਖਿਡਾਰੀ ਸੀਗੇ, ਜਸਵੀਰ ਗੇਲਾ ਮੁੰਡਾ ਆਪਣੇ ਇਹ ਯੂਕੇ ਹੈ। ਇਹ ਸਾਰੇ ਬੱਚੇ ਉਦੋਂ ਲਗਾਤਾਰ ਇਹ ਖੇਡਦੇ ਸੀਗੇ, ਕਿਉਂਕਿ ਚੱਲੀ ਆਉਂਦੀ ਕਬੱਡੀ। ਪਹਿਲਾਂ ਜਿਵੇਂ ਅੱਜ ਤੋਂ 60-70 ਸਾਲ ਪਹਿਲਾਂ ਲਾ ਲਈਏ, 50 ਸਾਲ ਪਹਿਲਾਂ ਲਾ ਲਈਏ, 30 ਸਾਲ ਪਹਿਲਾਂ ਲਾ ਲਈਏ, ਉਸ ਤੋਂ ਬਾਅਦ ਕੋਈ ਖਿਡਾਰੀ ਨਹੀਂ ਬਣਿਆ ਸਾਡੇ ਪਿੰਡ ਦਾ, ਨਾ ਕੋਈ ਇਸ ਗਰਾਊਂਡ ਦੇ ਵੱਲ ਲੱਗਿਆ। ਚਲੋ ਆਹ ਵਧੀਆ ਕਿਸਮਤ ਨਾਲ ਸਾਡੇ ਗਰਾਊਂਡ ਬਣ ਗਏ। ਹੁਣ ਸਾਡਾ ਉਪਰਾਲਾ ਇਹ ਹੈ ਕਿ ਬੱਚੇ ਜੁੜੇ ਰਹਿਣ। ਇੱਕ ਟੂਰਨਾਮੈਂਟ 1990 ਦੀ ਮੇਰੇ ਯਾਦ ਹੈ, ਚੜੀ ਟੂਰਨਾਮੈਂਟ ਹੋਇਆ ਸੀਗਾ। ਉਹ ਅਜੀਤ ਅਖਬਾਰ ਤੇ, ਅੱਜ ਕੱਲ੍ਹ ਤਾਂ ਨਹੀਂ ਆਉਂਦਾ, ਅਜੀਤ ਅਖਬਾਰ ਤੇ ਖਬਰ ਆਈ ਸੀ, ਕਹਿੰਦੇ ਵੀ ਚੜੀ ਦਾ ਮੇਲਾ ਬਘੌਰ ਨੇ ਲੁੱਟਿਆ। ਉਹ ਲੁੱਟਿਆ ਇਸ ਕਰਕੇ ਸੀ ਕਿ 32, 37, 42, 47 ਸਾਰੀ ਟੀਮਾਂ ਫਸਟ ਸੈਕਿੰਡ ਆਈਆਂ ਸੀਗੀਆਂ ਤੇ ਬੈਲ ਗੱਡੀ ਦੇ ਵਿੱਚ ਸਾਡਾ ਦੂਜਾ ਨੰਬਰ ਬਣਿਆ ਸੀਗਾ। ਸੋ ਇਹੋ ਜਿਹੇ ਸਮੇਂ ਸੀਗੇ, ਖੇਡਾਂ ਨਾਲ ਜੁੜੇ ਹੋਏ ਸੀਗੇ। ਪਰ ਹੁਣ ਸਾਨੂੰ ਕੁਝ ਮਾਂ-ਬਾਪ ਦੀ ਵੀ ਮਜਬੂਰੀ ਹੈਗੀ ਆ, ਕਿਉਂਕਿ ਜਵਾਕ ਸਕੂਲ ਚਲੇ ਜਾਂਦੇ, ਸਕੂਲ ਤੋਂ ਆ ਕੇ ਟਿਊਸ਼ਨ ਤੇ ਚਲੇ ਜਾਂਦੇ ਨੇ। ਇਹਨਾਂ ਦੀ ਵੀ ਆਪਾਂ ਮਜਬੂਰੀ ਮੰਨਦੇ ਹਾਂ, ਪਰ ਸਮੇਂ 'ਚ ਸਮਾਂ ਕੱਢ ਕੇ ਇੱਥੇ ਬੱਚਿਆਂ ਨੂੰ ਜੋੜਨ। ਬਹੁਤ ਬਹੁਤ ਧੰਨਵਾਦ ਜੀ।